ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਵੀਡੀਓ ਦੇਖ ਰਹੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ। ਅੱਜ ਫੇਰ ਦੋਸਤੋ ਇੱਕ ਨਗੀਨਾ ਲੱਭ ਲਿਆ ਤੁਹਾਡੇ ਲਈ, ਮਾਰਵਾੜੀ ਵਛੇਰੀ। ਵਛੇਰੀ ਦੀ ਡਿਟੇਲ ਬਾਅਦ ਚ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਪਹਿਲਾਂ ਤੁਹਾਨੂੰ ਫੇਰ ਆਪਾਂ ਛੋਟੀ ਜਿਹੀ ਬੇਨਤੀ ਆ ਬਈ ਆਪਣੇ ਕੱਲ੍ਹ ਨੂੰ ਦਿਨ ਐਤਵਾਰ, ਚੌਵੀ ਦਸੰਬਰ ਦਿਨ ਐਤਵਾਰ ਨੂੰ ਪਿੰਡ ਰਸੂਲਪੁਰ ਮੱਲਾ ਬਾਬਾ ਜੀਤਾ ਸਟੱਡ ਫਾਰਮ ਵਿਖੇ ਆਪਾਂ ਛੋਟੀ ਮਿੰਨੀ ਮੰਡੀ ਲਗਾ ਰਹੇ ਹਾਂ, ਜਿੱਥੇ ਚਾਲੀ ਪੰਤਾਲੀ ਜਾਨਵਰ ਤੁਹਾਡੇ ਲਈ ਲਿਆਏ ਆ ਦੋਸਤੋ ਕੱਢ ਕੇ। ਉਹਨਾਂ 'ਚ ਇੱਕ ਵਛੇਰੀ ਤਾਂ ਤੁਹਾਡੇ ਸਾਹਮਣੇ ਨਗੀਨਾ ਦਿਖਾ ਵੀ ਦਿੱਤਾ, ਨਮੂਨਾ ਕਹਿ ਸਕਦੇ ਹਾਂ ਆਪਾਂ ਵੀ ਡੈਮੋ ਦਿਖਾਤਾ। ਇਹੋ ਜਿਹੇ ਜਾਨਵਰ ਖੜ੍ਹੇ ਆ ਉੱਥੇ, ਚੰਗੇ ਤੋਂ ਚੰਗਾ ਜਾਨਵਰ ਭਾਅ ਨਾਲ ਮਿਲ ਜੂ। ਸਾਰੇ ਤਰ੍ਹਾਂ ਦੇ ਮਾਰਵਾੜੀ ਚੰਬੇ, ਨੁਕਰੇ, ਸਾਰੇ ਤਰ੍ਹਾਂ ਦੇ ਵਛੇਰੇ, ਵਛੇਰੀਆਂ, ਘੋੜੀਆਂ, ਘੋੜੇ ਵੀ ਮਿਲ ਜਾਣਗੇ। ਸੋ ਦੋਸਤੋ, ਜੇ ਕਿਸੇ ਭਰਾ ਨੂੰ ਘੋੜੀ ਖਰੀਦਣ ਦਾ ਚਾਹਵਾਨ ਹੋਇਆ ਤਾਂ ਉਹ ਜ਼ਰੂਰ ਪਹੁੰਚੋ ਅਤੇ ਮੰਡੀ ਨੂੰ ਚਾਰ ਚੰਨ ਲਾਇਓ। ਅਤੇ ਬਾਕੀ ਆਪਾਂ ਦਿੰਦੇ ਹਾਂ ਵਛੇਰੀ ਦੀ ਡਿਟੇਲ ਤੁਹਾਨੂੰ। ਅਤੇ ਜਿਹੜੇ ਭਰਾ ਚੈਨਲ 'ਤੇ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਅਤੇ ਆਪਾਂ ਦਿੰਦੇ ਹਾਂ ਹੁਣ ਆਹ ਵੀਡੀਓ ਵਿੱਚ ਡਿਟੇਲ ਵਛੇਰੀ ਦੀ। ਦੇਖਣ ਨੂੰ ਦੋਸਤੋ ਜ਼ਰੂਰ ਘੋੜੀ ਲੱਗਦੀ ਆ, ਕਿਉਂਕਿ ਮਾਲਕਾਂ ਦੀ ਸਾਂਭੀ ਬਹੁਤ ਰੀਝ ਨਾਲ। ਹੁਸਨ ਤਾਂ ਚਾੜੇ ਚਾੜੇ ਮਾਲਕ ਨੇ ਆ, ਪਰ ਸਾਂਭ ਵਾਲੀ ਜਿਹੜੀ ਕਸਰ ਆ ਉਹ ਜਿਹੜੇ ਇਹਦੇ ਓਨਰ ਸੀ ਪਹਿਲਾਂ ਵਾਲੇ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਬੱਚੀ, ਅਤੇ ਸੁੰਦਰਤਾ ਬਰੀਕੀ ਵਾਲੀ ਪਰਮਾਤਮਾ ਨੇ ਕਸਰ ਨਹੀਂ ਛੱਡੀ। ਜਿਵੇਂ ਆਪਾਂ ਨੂੰ ਪਤਾ ਅੱਜ ਕੱਲ੍ਹ ਮਾਰਵਾੜੀ ਵਿੱਚ ਪਟੇ ਦਾ ਬਹੁਤ ਜ਼ਿਆਦਾ ਟਰੈਂਡ ਚੱਲਦਾ, ਬਹੁਤ ਫੋਨ ਆਉਂਦੇ ਬਾਈ ਮਾਰਵਾੜੀ ਵਛੇਰੀ ਹੋਵੇ ਅਤੇ ਪਟੇ ਵਾਲੀ ਹੋਵੇ, ਅਤੇ ਅੱਜ ਪਟੇ ਵਾਲੀ ਵਛੇਰੀ ਲਿਆਏ ਆ। ਦੋ ਦੰਦ ਵਛੇਰੀ ਹੈ ਜੀ, ਮੱਥੇ ਪਟਾ ਅਤੇ ਦੋ ਪੈਰ ਚਿੱਟੇ ਆ ਇਹਦੇ। ਜਿਹੜੀ ਮਾਰਕਿੰਗ ਆ ਬਹੁਤ ਪਰਫੈਕਟ ਮਾਰਕਿੰਗ ਆ, ਬਲੇਜ ਬਹੁਤ ਸੋਹਣਾ ਅਤੇ ਸਾਈਡ ਵਾਲੇ ਦੋ ਪੈਰ ਚਿੱਟੇ ਜੀ। ਪਿੱਠ ਪੁੜਾ ਐਨ ਗੋਲ ਪਿਆ, ਰੰਗ ਵਿੱਚ ਚਮਕ ਬਹੁਤ ਮਾਰਦੀ ਹੈ। ਸਾਰਾ ਉਹ ਚੀਜ਼ਾਂ ਤਾਂ ਦੱਸਣ ਦੀ ਤੁਹਾਨੂੰ ਲੋੜ ਹੀ ਨਹੀਂ ਜਿਹੜੀਆਂ ਤੁਹਾਨੂੰ ਦਿਖ ਰਹੀਆਂ। ਜਿਹੜੀ ਚੀਜ਼ ਦੱਸਣ ਵਾਲੀ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਦੋ ਦੰਦ ਆ ਵਛੇਰੀ, ਬਾਲ ਭੌਰੀਆਂ ਦੀ ਸਾਫ਼ ਆ ਅਤੇ ਸੱਠ ਕੁ ਇੰਚ ਬੱਚੀ ਦੀ ਹਾਈਟ ਆ। ਜਿਹੜੇ ਭਰਾ ਕਹਿੰਦੇ ਹੁੰਦੇ ਬਾਈ ਦੋ ਦੰਦ ਵਛੇਰੀ ਲੈਣੀ ਆ ਵੀ ਆਪਾਂ ਆਪ ਭਰਾਉਣੀ ਆ ਹੈ ਨਾ, ਜਾਂ ਦੋ ਦੰਦ ਨਵੀਂ ਉਮਰ ਦੀ ਹੋਵੇ, ਮੂਹਰੇ ਭਰਾਈ ਜਾਵੇ ਜਾਂ ਮੇਟ ਹੋਈ ਹੋਵੇ, ਮੂਹਰੇ ਬੱਚਾ ਦਿੱਤਾ ਜਾਂਦਾ, ਤਾਂ ਉਹ ਭਰਾ ਇਹ ਵਛੇਰੀ ਦੇਖ ਸਕਦੇ ਆ। ਖੜਨੀ ਖੁੜਨੀ ਤੁਸੀਂ ਆਪ ਹੀ ਦੇਖੋ, ਬਾਕਮਾਲ ਆ, ਕੁੰਡੀ ਵਾਲਾ ਕੰਨ ਆ, ਜਮਾਂ ਨਿੱਕਾ ਨਿੱਕਾ ਕੰਨ ਆ ਅਤੇ ਗਰਦਨ ਗੁਰਦਨ ਦੀ ਵੀ ਚੰਗੀ ਆ, ਲੈਂਥ ਲੁੰਥ ਦੀ ਚੰਗੀ ਆ, ਹੱਡ ਪੈਰ ਤਾਂ ਤੁਹਾਡੇ ਸਾਹਮਣੇ ਆ। ਬਾਕੀ ਜਿਹੜੀ ਮੇਨ ਚੀਜ਼ ਆ, ਸਾਊ ਠੰਡੀ ਬਹੁਤ ਆ, ਸੀਲ ਬਹੁਤ ਆ, ਸੁਭਾਅ ਵਾਲੇ ਪੱਖੋਂ, ਖੜਨੀ ਦੇ ਪੱਖੋਂ, ਸ ਸੋ ਉੱਤੇ ਵੀ ਬਹਿਣ ਲੱਗ ਗਏ ਆਪਾਂ, ਸਵਾਰੀ ਦੀ ਵੀ ਆਪਾਂ ਪਾਸ ਕਹਿ ਸਕਦੇ ਹਾਂ। ਅਤੇ ਬਾਕੀ ਤੁਸੀਂ ਆ ਕੇ ਆਪਦੇ ਸਾਹਮਣੇ ਤਸੱਲੀ ਕਰ ਸਕਦੇ ਹੈ ਨਾ। ਅਤੇ ਹੋਰ ਗੱਲ ਦੱਸੀ ਤਾਂ ਦੋਸਤੋ, ਇਹਨੂੰ ਜੈਰਾਜ ਤੋਂ ਮੇਟ ਹੋਈ ਨੂੰ ਥੋੜ੍ਹੇ ਦਿਨ ਹੋ ਗਏ, ਹਜੇ ਫਿਲਹਾਲ ਆਪਾਂ ਖਾਲੀ ਮੰਨ ਕੇ ਦੇਵਾਂਗੇ, ਅੰਦਰ ਦੀ ਸਹੀ ਆ, ਜੈਰਾਜ ਤੋਂ ਮੇਟ ਕਰਵਾਤੀ ਆਪਾਂ। ਸੋ ਹੋਵੇ ਕੋਈ ਭਰਾ ਚਾਹਵਾਨ ਜੈਰਾਜ ਤੋਂ ਗੱਭਣ ਘੋੜੀ ਭਾਲਦਾ ਹੋਵੇ ਜਾਂ ਮੇਟ ਹੋਈ ਭਾਲਦਾ ਹੋਵੇ ਤਾਂ ਉਹ ਆਹ ਵਛੇਰੀ ਦੇਖ ਸਕਦਾ।
ਰੇਟ ਜਾਇਜ਼ ਆ, ਜੈਨੂਅਨ ਪ੍ਰਾਈਜ਼ ਵਿੱਚ ਮਿਲ ਜਾਣੀ ਬੱਚੀ ਤੁਹਾਨੂੰ। ਚਾਰੇ ਪਾਸਿਓਂ ਚੰਗੀ ਹੈ, ਕੋਈ ਬਾਲ ਭੌਰੀ ਦਾ ਨੁਕਸ ਨਹੀਂ, ਕੋਈ ਹੱਥ ਪੈਰ ਦਾ ਨੁਕਸ ਨਹੀਂ, ਤਿਆਰ ਘੋੜੀ ਹੈ, ਲਿੱਸੀ ਨਹੀਂ, ਕੋਈ ਮਿਹਨਤ ਕਰਨ ਦੀ ਲੋੜ ਨਹੀਂ। ਬਸ ਤੁਹਾਨੂੰ ਲੋੜ ਆ ਤਾਂ ਇੱਕ ਵਾਰ ਆਪਣੇ ਫਾਰਮ 'ਤੇ ਆਉਣ ਦੀ, ਬੱਚੀ ਪਸੰਦ ਕਰਕੇ ਘਰੇ ਲਿਜਾ ਕੇ ਬੰਨ੍ਹਣ ਦੀ ਲੋੜ ਆ, ਸਾਂਭਣ ਦੀ ਲੋੜ ਵੀ ਨਹੀਂ। ਤਿਆਰ ਤਾਂ ਫੁੱਲ ਹੀ ਆ ਬੱਚੀ। ਬਾਕੀ ਆਪਾਂ ਤੁਹਾਡੇ ਸਾਹਮਣੇ ਰੱਖਤੀ, ਚੰਗੀ ਆ ਮਾੜੀ ਆ ਤੁਸੀਂ ਆਪਦੀਆਂ ਅੱਖਾਂ ਨਾਲ ਦੇਖ ਕੇ ਜ਼ਰੂਰ ਦੱਸਣਾ। ਅਤੇ ਜਿਹੜੇ ਵੀ ਭਰਾ ਦੇ ਪਸੰਦ ਆਈ ਤਾਂ ਫੋਨ ਲਾ ਲਿਓ, ਨੰਬਰ ਲਾਸਟ 'ਤੇ ਮੈਂ ਚਲਾ ਦਿੰਦਾ, ਡਿਟੇਲ ਲੈ ਲਿਓ, ਫੋਨ ਲਾ ਲਿਓ। ਰੇਟ ਜ਼ਬਾਨੀ ਜਾਣੀ ਤਕਰੀਬਨ ਆਹ ਰੇਟ ਮਿਲਣਾ ਹੀ ਨਹੀਂ, ਕਿਉਂ ਆਪਣਾ ਆਪਦੇ ਵੱਲੋਂ ਆਪਾਂ ਬਹੁਤ ਘੱਟ ਰੇਟ ਟਰਾਈ ਕਰੀਦਾ ਵੀ ਜੈ ਜਾਇਜ਼ ਜਾਇਜ਼ ਮੁੱਲ ਵਿੱਚ ਦਿੱਤੀ ਜਾਵੇ, ਕਿਉਂ ਆਪਾਂ ਵੀ ਮੁੱਲ ਖਰੀਦ ਕੇ ਲਿਆਉਣੇ ਤਾਂ ਜਾਇਜ਼ ਰੇਟ ਵਿੱਚ ਲਿਆ ਕੇ ਆਪਾਂ ਜਾਇਜ਼ ਵਿੱਚ ਦੇ ਦਿੰਦੇ। ਸੋ ਨੰਬਰ ਚੱਲ ਪਏ ਦੋਸਤੋ ਉੱਪਰ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਣਾਨਵੇਂ ਜ਼ੀਰੋ ਸਤਾਰਾਂ। ਅਤੇ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਬਹੁਤ ਬਹੁਤ ਧੰਨਵਾਦ।